ਸਾਈ ਇਹਨਾਂ ਦੀ ਕੋਈ ਆ
ਕੀ ਕੀ ਗੱਲ ਓਏ?
ਸੱਠ ਹੈਗੇ ਨੂੰ ਮੈਂ।
ਸੱਠ ਸੁੱਟ ਦੀਆਂ ਨਹੀਂ ਵਿਕਦੀਆਂ ਬੱਕਰੀਆਂ, ਇੱਕ ਝੂਟੇ 'ਚ ਵੇਚ ਦਿੰਦੇ ਆ।
ਲੈ ਯਾਰ, ਸੱਠ ਦਾ ਧਿਆਨ,
ਬੋਲ ਬੋਲ
ਸਾਂਝਾ ਸੌਦਾ ਸਾਡਾ,
ਉਹ ਕੋਈ ਚੱਕਰ ਨਹੀਂ ਹੁਣ।
ਬੋਲ, ਨਵੇੜ ਨਵੇੜ
ਅੱਜ ਬੋਣੀ ਨਹੀਂ ਸਾਡੀ ਹੋਈ।
ਦੱਸੋ, ਨਵੇੜ ਦੋ ਫਿਰ।
ਨਵੇੜੋ,
ਨਿਬੇੜਦੀ ਬਾਬੂ ਜੀ,
ਪੰਜਾਹ ਲਾਇਆ ਵਾ,
ਮੇੜਨਾ ਸੁਣਨਾ ਪੈਣਾ।
ਨਿਬੇੜਦੀ।
ਜਾਇਜ਼ ਜਾਂ ਨਿਬੇੜ ਦੇ।
ਮੈਂ ਤਾਂ ਜਾਇਜ਼ ਦੱਸਿਆ।
ਨਹੀਂ, ਮੁੱਲ ਤਾਂ ਜਾਇਜ਼ ਲਾਤਾ ਯਾਰ, ਮੈਂ ਆਪਾਂ ਮੈਂ ਇਹਨਾਂ ਨੂੰ
ਉੱਥੇ ਨਹੀਂ ਹੋਣਾ ਚੜਨਾ।
ਮੈਂ ਲੈ ਮੈਨੂੰ ਉਹ ਧੱਕਾ ਸੌ ਸੌ
ਕਹੀਏ
ਲੱਗੀ ਜਾਂਦੇ ਉਹਨੇ ਰੁਪਏ ਉੱਤੇ ਵੀ, ਦੋ ਤਾਂ ਉੱਤੇ ਵੀ ਲੱਗ ਗਏ ਇਹਨਾਂ ਦੇ, ਉਦੋਂ
ਸੌ ਸੌ ਦੋ ਸੌ ਦੋ ਸੌ ਨਹੀਂ ਵਧਾਣੇ। ਮੈਂ ਲੈ ਇੱਕ ਵਾਰੀ ਲੈਣਾ ਤਾਂ ਲੈ।
ਕਿਵੇਂ?
ਵੀ ਦੋ ਉੱਤੇ ਜੇ।
ਫਿਰ ਉਹ ਤਾਂ ਹੁਣ ਕੀ ਕਰੇ, ਚਲੋ ਤੇਰੀ ਸਲਾਹ ਹੈ,
ਠੀਕ ਆ,
ਪਾਸੇ ਹੋ ਕੇ ਕਰ, ਪਾਸੇ ਹੋ ਕੇ, ਪਾਸੇ ਹੋ ਕੇ ਗੱਲ ਕਰ
ਕਿਉਂ ਜਿਹਨੇ ਲੈਣੀਆਂ ਨੇ ਉਹ ਵੀ ਨਹੀਂ ਮਰਵਾਉਣਾ। ਉਰੇ
ਆ ਲੋ, ਰਹਿ ਕਰ ਲੋ।
ਕਰਕੇ
ਕੋਈ ਨਹੀਂ ਗੱਲ ਹੈ।
ਬਸ।
ਚੀਜ਼ਾਂ ਚੀਜ਼ਾਂ ਨਵੀਆਂ ਨੇ ਜੀ, ਦੁੱਗੀ ਹੋਈ ਆ
ਬਾਕੀ ਨਵੀਆਂ ਨੇ, ਪਾਠੀ ਆ ਵੀ
ਆ ਦਿਖਾਈ
ਪਹਿਲੇ ਸੂਈ ਆ।
ਪੱਠ ਵੀ ਦੁੱਗੀ ਹੋਈ ਆ।
ਦੰਦ,
ਇਹ ਦੋ ਦੰਦ ਤੋੜ ਗਈ,
ਖੜ ਜਾ।
ਇਹ ਆ ਤੋੜ ਗਈ,
ਹਾਂ ਹਾਂ,
ਹੁਣ ਤੋੜਿਆ ਚੱਲ
ਹਾਂ ਸਾਕੀ
ਹੁਣੇ ਤੋੜਿਆ
ਦੱਸ ਹੌਲੀ,
ਗੱਬਣਾ ਗੁੱਬਣਾ
ਇਹ ਗੱਬਣਾ, ਇਹਨੂੰ ਹੋਇਆ ਡੇਢ ਮਹੀਨਾ, ਉਦੋਂ ਮੁੜ ਕੇ
ਦੱਸੋ, ਬੋਲੋ ਬੋਲੋ, ਹੁਕਮ ਕਰੋ।
ਇੱਧਰ ਹੋ ਜਾ, ਵੀਡੀਓ ਬਣਵਾ ਦਈਏ ਮੁੰਡਿਆਂ ਦੀ ਚੰਗੀ।
ਹੀਲੀ ਨਹੀਂ ਬੋਲੀ।
ਅੱਜ ਕੋਈ ਵੀਡੀਓ ਨਹੀਂ ਉਹਨਾਂ ਦੀ ਬਣੀ, ਕਿਉਂ ਉਹ ਵੀ ਸਾਡੀ ਆਸ ਕਰਦੇ ਨੇ ਵੀ ਕਿਸੇ ਦਾ ਸਾਡੇ ਨਾਲ ਕੰਮ ਚੱਲਦਾ ਜੇ,
ਨਾ ਨਾ, ਕੋਈ ਨਹੀਂ ਬਣਵਾ ਦੇ, ਕੋਈ ਨਹੀਂ,
ਬਸ ਬਸ ਬਸ
ਸਾਡੀ ਜ਼ਬਾਨ ਦੇ ਰਸ ਨਾਲ ਕੁਛ ਨਹੀਂ ਹੁੰਦਾ।
ਸ਼ਰਮਾ ਜੀ ਆ ਰਹੇ।
ਹਾਂ
ਵੀਡੀਓ ਤਾਂ ਮੈਂ ਮੇਰੇ ਚੈਨਲ ਤੇ ਬਥੇਰੀ ਬਣਾਉਣਾ, ਤੈਨੂੰ ਪਤਾ ਹੈ।
ਚੱਲ ਦੱਸ ਵੀ ਦੱਸ।
ਇਹਨਾਂ ਦਾ ਵੀ ਜ਼ਰੂਰੀ ਹੈ,
ਦੱਸੋ, ਹੁਕਮ ਕਰੋ।
ਜ਼ਰੂਰੀ ਹੈ ਜੀ।
ਚਲੋ ਚੱਲ ਰਾਜੂ, ਚੱਲ ਅੰਦਰ ਕੰਮ ਦੀ
ਐਡੀ ਦੂਰੋਂ ਆਏ ਨੇ।
ਬੋਲੋ ਬੋਲੋ
ਕਰ
ਨਿਮੜੋ
ਬਸ ਨਿਬੜ ਗਈਆਂ, ਬਹੁਤੀਆਂ ਗੱਲਾਂ ਨਾ ਕਰ।
ਬੋਲੋ।
ਬਸ।
ਤੇਰੀ ਇਮਾਨਦਾਰੀ ਤੇ ਤੂੰ ਕਹਿੰਦੇ ਵੀ ਇੰਨੇ ਲੱਗੇ ਪੰਜਾਹ ਤੇ ਦੋ ਜਾਂ ਪੰਜਾਹ ਤੇ ਦੋ ਦੀਆਂ ਹੋ ਗਈਆਂ।
ਚੱਲ ਫੜਾ ਦੇ, ਫੜ ਲੈ,
ਫੜ ਸਾਈ,
ਨਹੀਂ ਇਹ ਨਹੀਂ ਹੋ ਗਏ।
ਫੜ ਲੈ, ਉਹ ਫੜ ਲੈ,
ਨਹੀਂ ਨਹੀਂ,
ਫੜ ਫੜ ਪੂਰਾ ਫੜ, ਉਹ ਤੇ ਨਾ ਹੱਥ ਜੇ ਮਾਰ,
ਹੋਰ ਮਾਰ ਇੱਕ
ਬੋਲ।
ਪਾ ਲੈ ਲੈ।
ਦਸ ਰੁਪਏ ਨਹੀਂ, ਹੋਰ ਪਾ ਦੇ, ਹੋਰ ਪਾ ਦੇ।
ਮੰਨ ਗੱਲ ਨੂੰ।
ਸਹੀ ਕਿੰਨੇ ਦੇਣੀਆਂ ਨੇ? ਕੋਈ ਨਾ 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 ਨਾ, ਐ ਨੀ ਲੱਗਦਾ ਝਟਕਾ, ਐ ਨੀ
ਜਾ ਤੂੰ ਝਟਕਾ ਹੋਰ ਲਾ ਇੱਕ, ਲਾ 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 ਲਾ
ਆਏ ਨਾ ਕਰਿਆ ਕਰੋ ਯਾਰ,
ਲੱਗਦਾ ਝਟਕਾ।
ਦੇ,
ਆਏ ਨਾ ਕਰਿਆ ਕਰੋ।
ਓਏ ਮੈਨੂੰ ਤੂੰ ਬੁੱਟ ਸਮਝਦਾ?
ਲੈ ਜਾ ਛਪੰਜਾ ਦੀਆਂ।
ਹਾਂ, ਗਾਹਕ ਨੂੰ ਮੁਰਦੇ ਵੀ ਰੱਖਣਾ।
ਕਿੰਨਾ ਹੁੰਦਾ ਛਪੰਜਾ?
ਛੀ ਉੱਤੇ
ਪਚਵੰਜਾ ਕਹਿੰਦੇ।
ਪੰਜਾਹ ਤੇ ਛੇ ਹੈ ਨਹੀਂ ਹੁੰਦੀਆਂ, ਬਹੁਤਾ ਸਿਆਣਾ
ਪਚਵੰਜਾ ਦੀ ਜਾ ਕਰਦਾ ਯਾਰ ਗੱਲ ਨਹੀਂ ਹੁੰਦੀਆਂ,
ਨਹੀਂ ਨਹੀਂ,
ਨਾ ਬਣ।
ਨਹੀਂ ਹੁੰਦੀਆਂ।
ਉਹਨੇ ਦੀਆਂ ਦੇਣੀਆਂ ਹੀ ਆਪਾਂ ਦੇਣੀਆਂ ਉਹਨੇ ਦੀਆਂ ਮੈਂ
ਅਸੀਂ ਤਾਂ ਗੱਲ ਸੁਣ ਮੇਰੀ, ਅਸੀਂ ਤਾਂ ਦੋਵਾਂ ਚੋਂ ਕਹਿ ਕੇ ਖਾਣਾ ਇੱਕ ਹਜ਼ਾਰ ਰੁਪਇਆ ਤੇਥੋਂ
ਦੇਣ
ਬਸ
ਕਹਿ ਕੇ ਖਾਣਾ, ਛੱਡਦੇ ਵੀ ਹੈ ਨਹੀਂ। ਇੱਧਰ ਹੋ, ਪਿੱਛੋਂ ਬਾਪ ਪੁੱਤ ਘੜੀਸਾਂ ਜੇ ਪਾਉਂਗੇ
ਹਾਂ, ਬੇਇੱਜ਼ਤੀਆਂ ਓਏ ਕਰਦੇ ਇੱਕ ਦੋ ਤਿੰਨ
ਪਚਵੰਜਾ ਦੀਆਂ ਮੈਂ ਦੇਣੀਆਂ।
ਨਾ, ਕੋਈ ਨਹੀਂ ਹੁੰਦੀਆਂ, ਕੋਈ ਪਚਵੰਜਾ ਦੀਆਂ ਨਹੀਂ
ਬੋਲਣਾ ਨਹੀਂ।
ਬੋਲ ਬੋਲ ਬੋਲ।
ਦੇਣੀਆਂ ਅਸੀਂ ਨੇ।
ਹਾਂ ਨਹੀਂ ਆ,
ਇਹ ਹੋ ਗਿਆ ਚਾਰ ਉੱਤੇ ਪੰਜਾਹ ਦੀਆਂ।
ਚੱਕ
ਹਾਂ ਬੋਲਦੇ ਜਕਾਰੇ।
ਚੱਲ ਕੋਈ ਗੱਲ।
ਬਸ ਬੋਲ ਦੇ।
ਹਾਂ
ਆ ਲੈ,
ਕਰਤਾ ਬਰੀ ਵਿਛਾਤੀ ਦਰੀ, ਬੈਠਾ ਰਹੀ ਹੁਣ।
ਉਹ ਆ ਬਈ।
ਉਰੇ ਫੜ ਲਿਆ ਮੜੇ, ਉਰੇ ਫੜ ਲਿਆ।
ਕੋਈ ਨਹੀਂ ਬਾਬਾ ਯਾਰ ਤਾਂ
ਆ
ਉਰੇ ਫੜ ਲਿਆ ਮਾੜੀ ਜਿਹੀ,
ਓਏ ਵੀਡੀਓ ਦਿਖਾ,
ਦਿਖਾ ਮੜੇ ਆ,
ਫੜ ਲਿਆ ਉਰੇ,
ਓਏ ਲਿਆ ਛੱਡੀ, ਮੈਂ ਆਪੇ ਬੋਲ ਦੂੰਗਾ। ਪਰੇ ਹੋ ਜਾਓ ਚੌੜੇ
ਬੋਲ ਦੇ।
ਉਰੇ ਫੜ ਲਓ, ਫੜ ਲਓ, ਫੜ ਲਓ।
ਪਾਸੇ ਹੋ ਜਾਓ, ਪਾਸੇ ਹੋ ਜਾਓ, ਪਾਸੇ ਹੋ ਜਾਓ।
ਖਾਣੇ ਨੂੰ ਫਿਰ ਕਢਾਈ ਮੜੇ ਚੌੜੇ ਕਰਾ ਨੂੰ।
ਚੱਲ ਕਹਾਂ
ਪਾਕਿਸਤਾਨੀ ਬਰੀਡ ਹੈ ਜੀ, ਬਹੁਤ ਵਧੀਆ। ਅਬਲਕ ਡੱਬੀ, ਅਬਲਕ ਡੱਬੀ ਬੱਕਰੀ ਪਿਓਰ। ਇਹ ਆਇਆ ਮੇਰਾ ਖਿਆਲ ਕਿਹੜਾ ਪਿੰਡ ਹੈ ਤੇਰਾ? ਮੈਂ
ਚੰਨਣਵਾਲ, ਚੰਨਣਵਾਲ,
ਚੰਨਣ ਨਾਲ ਤੋਂ
ਚੰਨਣਵਾਲ।
ਬਰਨਾਲਾ ਜ਼ਿਲ੍ਹਾ।
ਬਰਨਾਲੇ ਕੋਲੇ।
ਇਹ ਆਇਆ ਚੰਨਣਵਾਲ, ਜਿੱਥੇ ਕੱਢਦੇ ਨਹੀਂ ਜਮੀ ਗਾਲ।
ਹੂੰ,
ਨਹੀਂ, ਗੱਲ ਸਹੀ ਹੈ ਤੇਰੀ,
ਹਾਂ, ਉਹ ਪਿੰਡ ਚੋਂ ਆਇਆ ਇਹ, ਬਹੁਤ ਅਸਲੀ ਇਨਸਾਨ ਪਿੰਡ ਦਾ।
ਇਹਨਾਂ ਪਿੰਡ ਦਾ ਵੀ ਚੰਗਾ ਹਾਲ ਆ।
ਪਿੰਡ ਦਾ ਵੀ ਚੰਗਾ ਹਾਲ ਤੇ ਹੈ ਵੀ ਪਰਜਾ ਪੱਤ।
ਮੰਗਾ ਵੇਖੇ ਕਿਤੇ ਅੱਜ ਦਾ ਨਹੀਂ ਗਿਆ।
ਇਹ ਪਰਜਾ ਪਤਾ ਹੈ, ਪਰਜਾ ਪਤਾ ਜਿਨ੍ਹਾਂ ਨੇ ਪਤ ਰੱਖੀ ਹੈ ਸਭ ਇਨਸਾਨਾਂ ਦੀ, ਪਰਜਾ ਦੀ ਪਤ, ਇਹਨਾਂ ਨੂੰ ਦੁਨੀਆ ਦੀ ਵੀ ਹੈਗੀ ਪੂਰੀ ਗਤ।
ਮੈਂ ਤਾਂ ਕਹਿ ਹਾਂ, ਭਰ ਜਾ। ਪਰਜਾ ਦੀ ਪੱਤ। ਹੂੰ
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਦੁੱਗੀ ਹੋਈ ਹੈ ਜੀ ਤਾਂ ਦੋ ਦੰਦ
ਦੋ ਦੰਦ ਆ ਦੇਖੋ ਜੀ, ਇਹ ਇਹ ਵੀ ਦਿਖਾਉਂਦੇ ਆ, ਫੜ ਬਈ ਦਿਖਾਏ ਦੇ।
ਆ, ਦਿਖਾ ਦੇ ਮੜੇ, ਛੱਡ ਦੇ ਕੋਈ ਨਾ।
ਚੱਲ ਇਹ ਆ ਇਹਦੀ ਮਾਂ ਹੈ।
ਹਾਂ, ਇਹ ਮਾਂ ਹਜੇ ਵੀ ਚੁੰਗਦੀ ਆ
ਆ ਮਾਂ ਇਹਦੀ
ਅੱਠ ਹੁੰਦੀ ਆ, ਹੁਣ ਹੋਈ ਆ ਇਹ।
ਦੁੱਧ ਆ, ਆ ਚੁੰਗੀ ਜਾਂਦੀ ਆ,
ਆ ਹਜੇ ਵੀ ਚੁੰਗਦੇ ਹੋ ਮੁੰਡਿਓ,
ਅਜੇ ਵੀ ਚੁੰਗਦੀ ਐ।
ਆ ਚੁੰਗੀ ਜਾਂਦੀ ਆ ਦੁੱਧ ਹਜੇ ਵੀ,
ਮਾਂ ਨੂੰ ਧੀ ਚੁੰਗਦੀ, ਦੇਖੋ ਖੜ ਕੇ ਤਮਾਸ਼ਾ ਕੈਡੀ ਬੱਕਰੀ ਨੂੰ, ਪੂਰੀ ਇਹ ਜਵਾਨ ਹੈ।
ਅਜੇ ਵੀ ਚੁੰਗੀ ਜਾਂਦੀ ਆ। ਜਵਾਰੇ ਨਾ ਪਹਿਲੇ ਸੂਈ ਸੂਈ ਆਹੀ ਦਿੱਤੀ
ਤੇ ਜੋੜਾ ਬੜਾ ਵਧੀਆ ਲੈ ਲਿਆ।
ਨਹੀਂ, ਵਧੀਆ ਜੋੜਾ।
ਆਹੀ ਪੱਟ
ਬਾਬੂ ਜੀ ਕਿਹੜਾ ਪਿੰਡ ਹੈ?
ਕਿਸਾਨ
ਇਹ ਹਿਸਾਰ ਸੇ ਯੂਨੀਵਰਸਿਟੀ ਸੇ ਦੋਸਤ ਮੇਰਾ, ਹਰਿਆਣੇ ਸੇ, ਬਹੁਤ ਵਧੀਆ ਪੁਰਾਣਾ ਦੋਸਤ ਹੈ ਮੇਰਾ, ਪਰ ਮੈਂ ਭੁੱਲ ਜਾਣਾ, ਕਿਉਂ ਯਾਦ ਨਹੀਂ ਰਹਿੰਦਾ, ਦੁਨੀਆ ਆਉਂਦੀ ਹੈ ਮੇਲੇ।
ਹਰਿਆਣੇ ਤੋਂ। ਯਾਦ ਰੱਖਿਆ ਕਰ, ਯਾਦ ਰੱਖਿਆ ਕਰ।
ਬਾਬੂ ਜੀ ਧੰਨਵਾਦ ਤੁਹਾਡਾ। ਹੋਰ ਕਹਿ ਲਵਾਂਗੇ ਓਏ ਰਾਜਾ ਰਾਜੀ ਹੋ ਗਿਆ ਬਾ ਫਿਰ
ਇੱਕ ਵਾਰੀ ਤੋਂ ਇਹੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਲਓ ਪੇਮੈਂਟ ਕਰੀਏ ਇਹਨੂੰ,
ਕੋਈ ਗੱਲ ਨਹੀਂ,
ਪੇਮੈਂਟ ਦਿਓ ਜੀ।
ਆ ਲੈ ਪੰਜ ਸੌ ਰੁਪਈਆ ਸਾਈ ਵਾਲਾ
ਪੇਮੈਂਟ
ਆ ਸਾਈ ਵਾਲਾ ਪੰਜ ਸੌ।
ਵਿੱਚੇ ਵਾਲਾ
ਸਾਈ ਤੁਹਾਡੀ ਆ ਜੀ ਵਿੱਚ ਸਾਈ।
ਕੋਈ ਨਾ ਗੱਲ। ਹਾਂਜੀ, ਆਨਲਾਈਨ ਨਹੀਂ ਹੋਣੀ ਯਾਰ, ਹੁੰਦਾ ਨਹੀਂ ਤੇ ਚੱਲਦਾ ਨਹੀਂਗਾ।
ਓਏ ਕਰਾ ਲੈ ਕਰਾ ਲੈ
ਹੈ ਨਹੀਂ ਚੱਲਦਾ ਨਹੀਂ ਦਾ
ਹੈ ਦੇ ਦੀ, ਹੁੰਦਾ
ਆ ਦੇ
ਇਹ ਕਿੰਨੇ ਆ ਕੈਸ਼,
ਨਹੀਂ,
ਦੇ ਨਾਲ ਦੀ
ਕਿੰਨਾ ਹੈ? ਕੈਸ਼ ਕੁਛ ਰੱਖਣਾ ਵੀ ਹੋਊਗਾ ਰਸਤੇ ਵਾਸਤੇ।
ਦੇ ਦੇ ਦੇ,
ਆ ਸਾਈ ਵਾਲਾ।
ਆ ਸਾਈ ਵਾਲਾ ਦੇ ਵਿੱਚੇ ਗੱਲ।
ਪੰਜ ਸੌ ਸਾਈ ਵਾਲਾ ਗਏ ਇਧਰ ਹੀ ਗੱਲ
ਓਏ ਐਂਬੂਲੈਂਟ ਕਰਾ ਲੈ ਯਾਰ ਕੁਛ।
ਉਹ ਲਾਣ ਯਾਰ ਖਰਚੇ ਖੁਰਚੇ ਬੜਾ।
ਓਏ ਉਹ ਕਿੱਥੋਂ ਸਾਨੂੰ ਵੀ ਦੇਊਗਾ ਵਿਚਾਰਾ, ਆਪਦਾ ਖਰਚਾ ਵੀ ਰੱਖੂਗਾ। ਹਾਂ।